ਦੋਸਤੋ, ਮੈਂ ਤੁਹਾਡਾ ਆਪਣਾ Amar Singh Sidhu। ਮੈਂ ਆਪਣੇ ਪ੍ਰੋਗਰਾਮ ਸਿਸਟਮ ਅਧੀਨ ਅੱਜ ਤੁਹਾਨੂੰ ਇੱਕ ਮਜ਼ੇਦਾਰ ਹੱਡਬੀਤੀ ਸੁਣਾਉਣਾ ਚਾਹੁੰਦਾ ਹਾਂ। ਮੈਂ ਪਿਛਲੇ ਮਹੀਨੇ ਕੈਨੇਡਾ ਦੇ ਕਿਊਬਿਕ ਸਿਟੀ ਨੂੰ ਕਾਰ ਰਾਹੀਂ ਜਾ ਰਿਹਾ ਸੀ। ਰਸਤੇ ਵਿੱਚ ਕਿੰਗਸਟਨ ਸ਼ਹਿਰ ਵਿੱਚ ਮੇਰੀ ਭੂਆ ਵੀ ਰਹਿੰਦੀ ਸੀ। ਉਹਨਾਂ ਨੂੰ ਰਹਿੰਦਿਆਂ ਬਹੁਤ ਸਾਲ ਹੋ ਗਏ। ਹੁਣ ਤਾਂ ਉਹਨਾਂ ਦਾ ਚਿਹਨ ਚੱਕਰ ਵੀ ਕੈਨੇਡਾ ਦੇ ਸ਼ਹਿਰੀਆਂ ਵਰਗਾ ਹੀ ਹੋ ਗਿਆ। ਮੈਂ ਸੋਚਿਆ ਰਸਤੇ ਵਿੱਚ ਭੂਆ ਕੋਲੇ ਨਾਲ ਤਾਂ ਚਾਹ ਦਾ ਕੱਪ ਪੀਂਦੇ ਹਾਂ, ਨਾਲੇ ਠਹਿਰਾਓ ਹੋ ਜਾਊਗਾ। ਇਹ ਸੋਚ ਕੇ ਮੈਂ ਭੂਆ ਦੇ ਘਰ ਜਾ ਕੇ ਭੂਆ ਜੀ ਨੂੰ ਜਾ ਫਤਿਹ ਬੁਲਾਈ। ਖੁੱਲ੍ਹ ਦਿਲੀ ਨਾਲ ਮੈਂ ਬੈਠਦਿਆਂ ਹੀ ਭੂਆ ਜੀ ਨੂੰ ਕਿਹਾ ਕਿ ਮੈਨੂੰ ਚਾਹ ਦਾ ਕੱਪ ਬਣਾ ਦਿਓ, ਮੈਂ ਅਗਲੇ ਸ਼ਹਿਰ ਲਈ ਰਵਾਨਾ ਹੋਣਾ। ਘਰ ਵਿੱਚ ਨੂੰਹ ਰਾਣੀ ਸੀ। ਉਹਨਾਂ ਨੇ ਆਪਣੀ ਨੂੰਹ ਰਾਣੀ ਨੂੰ ਬੜੀ ਹਲੀਮੀ ਨਾਲ ਚਾਹ ਦਾ ਕੱਪ ਬਣਾਉਣ ਲਈ ਕਿਹਾ। ਉਹ ਚਾਹ ਦਾ ਕੱਪ ਬਣਾਉਣ ਲੱਗੀ। ਮੈਂ ਅਤੇ ਮੇਰੀ ਭੂਆ ਜੀ ਆਪਸ ਮੇਂ ਗੱਲਾਂ ਕਰਨ ਲੱਗ ਪਏ। ਫਿਰ ਮੇਰੀ ਭੂਆ ਜੀ ਨੇ ਮੈਨੂੰ ਕਿਹਾ ਕਿ ਪੁੱਤ, ਕੱਲ੍ਹ ਸੇਵੀਆਂ ਬਣਾਈਆਂ ਸੀ ਥੋੜ੍ਹੀਆਂ ਜਿਹੀਆਂ, ਗਰਮ ਕਰ ਦਈਏ, ਖਾਵੇਂਗਾ? ਮੈਂ ਕਿਹਾ ਚਲੋ ਖਾ ਲੈਂਦੇ ਭੂਆ ਜੀ। ਉਹਨਾਂ ਨੇ ਇਸ ਕੰਮ ਲਈ ਫਿਰ ਆਪਣੀ ਨੂੰਹ ਰਾਣੀ ਨੂੰ ਕਿਹਾ ਕਿ ਸੇਵੀਆਂ ਵੀ ਗਰਮ ਕਰ ਦੇ। ਉਹਨਾਂ ਦੀ ਨੂੰਹ ਫਰਿੱਜ ਵੱਲ ਗਈ, ਸੇਵੀਆਂ ਕੱਢੀਆਂ, ਥੋੜ੍ਹਾ ਜਿਹਾ ਟਾਈਮ ਵੀ ਲੱਗ ਗਿਆ। ਇੰਨੇ ਚਿਰ 'ਚ ਜਿਹੜੀ ਚਾਹ ਸੀ ਉਹ ਉਬਲ ਉਬਲ ਕੇ ਬੁਲਬੁਲਿਆਂ ਦੀ ਸ਼ਕਲ 'ਚ ਉੱਪਰ ਨੂੰ ਆ ਰਹੀ ਸੀ, ਜਿਵੇਂ ਕਮਲੀ ਹੋ ਗਈ ਹੁੰਦੀ ਹੈ। ਉਸ ਤੋਂ ਬਾਅਦ ਉਹਨਾਂ ਨੇ ਮਾਈਕ੍ਰੋਵੇਵ 'ਚ ਰੱਖ ਕੇ ਸੇਵੀਆਂ ਗਰਮ ਕੀਤੀਆਂ। ਹੁਣ ਮੇਰੇ ਮੂਹਰੇ ਚਾਹ ਦਾ ਕੱਪ ਅਤੇ ਸੇਵੀਆਂ ਪਈਆਂ ਸੀ। ਮੈਂ ਵੇਖਿਆ ਕਿ ਚਾਹ ਦਾ ਕੱਪ ਬਹੁਤ ਗਰਮ ਅਤੇ ਸੇਵੀਆਂ ਠੰਡੀਆਂ ਸੀ। ਮੈਨੂੰ ਇਹ ਲੱਗਦਾ ਸੀ ਵੀ ਚਾਹ ਕਹੇ ਮੈਂ ਠੰਡਾ ਨਹੀਂ ਹੋਣਾ ਅਤੇ ਸੇਵੀਆਂ ਕਹਿਣ ਅਸੀਂ ਤਾਂ ਫਰਿੱਜ 'ਚੋਂ ਨਿਕਲ ਕੇ ਆਈਆਂ, ਅਸੀਂ ਗਰਮ ਨਹੀਂ ਹੋਣਾ। ਚਲੋ ਜੀ, ਮੈਂ ਉਹ ਠੰਡੀਆਂ ਸੇਵੀਆਂ ਚਮਚੇ ਨਾਲ ਗਰਮ ਚਾਹ 'ਚ ਡੁਬੋ ਡੁਬੋ ਕੇ ਖਾ ਲਈਆਂ ਅਤੇ ਫਤਿਹ ਬੁਲਾ ਕੇ ਆਪਣੇ ਅਗਲੇ ਰਸਤੇ ਨੂੰ ਜਾਣ ਹੀ ਲੱਗਿਆ ਸੀ ਅਤੇ ਘਰ ਵਿੱਚ ਬੱਚੇ ਵੀ ਮੌਜੂਦ ਸੀ। ਮੇਰੇ ਜਾਣ ਸਮੇਂ ਉਹ ਕਮਰਿਆਂ 'ਚ ਇੱਧਰ ਉੱਧਰ ਸੀ, ਪਰ ਆਉਣ ਸਮੇਂ ਸਿਰਫ ਉਹਨਾਂ ਨੇ ਮੇਰੇ ਨਾਲ ਹੈਲੋ ਹੈਲੋ ਕੀਤੀ ਅਤੇ ਮੇਰੇ ਅਦਬ 'ਚ ਉਹਨਾਂ ਛੋਟੇ ਛੋਟੇ ਬੱਚਿਆਂ ਨੇ ਹੱਥ ਮਿਲਾਇਆ।
ਦੋਸਤੋ, ਮੇਰਾ ਕਹਿਣ ਦਾ ਇਹ ਮਤਲਬ ਹੈ ਕਿ ਉਹਨਾਂ ਦੇਸ਼ਾਂ ਵਿੱਚ ਮਹਿਮਾਨ ਨਿਵਾਜ਼ੀ ਕਰਨ ਦਾ ਸਮਾਂ ਸਿਰਫ ਵੀਕਐਂਡ 'ਤੇ, ਯਾਨੀ ਸ਼ਨੀਵਾਰ ਤੇ ਐਤਵਾਰ ਹੀ ਹੁੰਦਾ ਹੈ। ਬਾਕੀ ਦਿਨਾਂ ਦੇ ਵਿੱਚ ਜਿਵੇਂ ਸੇਵੀਆਂ ਠੰਡੀਆਂ, ਉਹ ਇਸ ਕਰਕੇ ਰਹੀਆਂ ਕਿ ਨੂੰਹ ਨੇ ਆਪਣੀ ਡਿਊਟੀ 'ਤੇ ਜਾਣਾ ਸੀ, ਉਹ ਕਾਹਲ ਵਿੱਚ ਸੀ, ਇਸ ਕਰਕੇ ਕਮੀ ਰਹਿ ਗਈ ਹੋਵੇਗੀ। ਬੱਚਿਆਂ ਨਾਲ ਵੀ ਮੇਰਾ ਇਸ ਤੋਂ ਵੱਧ ਲਗਾਓ ਨਹੀਂ ਰਿਹਾ। ਬੱਚੇ ਆਪੋ ਆਪਣੇ ਕਮਰਿਆਂ 'ਚ ਚਲੇ ਗਏ। ਮੈਂ ਰਸਤੇ ਵਿੱਚ ਸੋਚਦਾ ਸੀ ਕਿ ਜੇਕਰ ਹਾਲਾਤ ਇਸੇ ਤਰ੍ਹਾਂ ਰਹੇ ਤਾਂ ਜਿੰਨਾ ਚਿਰ ਭੂਆ ਦੀ ਉਮਰ ਹੈ, ਓਨਾ ਚਿਰ ਹੀ ਆਉਣ ਜਾਣ ਸ਼ਾਇਦ ਬਣਿਆ ਰਹੇ। ਉਸ ਤੋਂ ਬਾਅਦ ਸਾਡੀ ਅਗਲੀ ਪੀੜ੍ਹੀ ਅਗਲੇ ਰਾਹਾਂ ਦੀ ਪਾਂਧੀ ਬਣ ਜਾਵੇਗੀ ਤੇ ਸਾਡਾ ਸੱਭਿਆਚਾਰ ਰੁਲ ਜਾਵੇਗਾ। ਕੋਈ ਸਾਡੇ ਨਾਲ ਪੰਜਾਬੀ ਨਹੀਂ ਬੋਲਣ ਵਾਲਾ ਰਹੇਗਾ, ਕੋਈ ਸਾਡੇ ਨਾਲ ਪਿਆਰ ਨਾਲ ਨਹੀਂ ਬੈਠ ਸਕੇਗਾ ਤੇ ਸਾਡਾ ਸੱਭਿਆਚਾਰ ਦਿਨ ਬ ਦਿਨ ਖੋਰਾ ਲੱਗ ਕੇ ਖਤਮ ਹੁੰਦਾ ਜਾਵੇਗਾ। ਸੋ ਮੇਰਾ ਇਸ ਗੱਲ ਕਰਨ ਦਾ ਭਾਵ ਇਹੀ ਹੈ ਕਿ ਸਾਨੂੰ ਆਪਣੇ ਪਿਛਲੇ ਵਿਰਸੇ ਨਾਲ ਸੰਬੰਧ ਬਣਾਈ ਰੱਖਣੇ ਚਾਹੀਦੇ ਹਨ। ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਗੱਲ ਚੰਗੀ ਲੱਗੀ ਹੋਵੇਗੀ। ਧੰਨਵਾਦ।